ਇੱਥੇ ਲਿਖਿਆ ਹੋਇਆ ਹੈ, "ਇੰਜੋਏ ਬਸੰਤ, ਅਵੋਇਡ ਗੱਟੂ।"
ਇਹ ਜੇ ਤੁਸੀਂ ਧਿਆਨ ਨਾਲ ਦੇਖੋ ਤੇ ਆ ਸਾਰੇ ਬਾਲ ਲੱਗੇ ਦੇ ਕੀਮੋਥੈਰੇਪੀ ਵਾਰਡ ਦੇ ਵਿੱਚ, ਔਰ ਇਹ ਮੇਰੇ ਆਪਣੇ ਬਾਲ ਲੱਗੇ ਆ। ਔਰ ਜੇ ਤੁਸੀਂ ਆਹ ਦੇਖੋ, ਇਹ ਮੈਂ ਖੈਣੀ ਔਰ ਕੱਥੇ ਦੇ ਨਾਲ ਬਣਾਈ ਹੈਗੀ ਹੈ। ਸਟਾਰਟਿੰਗ ਵਿੱਚ ਦੇਖੀਏ, ਆ ਕਬੂਤਰ ਹੈਗੇ, ਠੀਕ ਹੈ, ਤੇ ਕਬੂਤਰ ਜਿਹੜੇ ਹੈਗੇ ਚਾਈਨਾ ਡੋਰ ਦੇ ਵਿੱਚ ਉਲਝ ਗਏ ਹੈਗੇ ਆ, ਠੀਕ ਹੈ, ਔਰ ਉਹਨਾਂ ਦੀ ਜਿਹੜੀ ਹੈਗੀ ਜਾਨ ਚਲੀ ਗਈ। ਆਪਾਂ ਇੱਥੇ ਦੇਖੀਏ, ਬੱਚਾ ਜਿਹੜਾ ਹੈਗਾ ਉਹ ਪਤੰਗ ਖਿੱਚਣ ਦੀ ਕੋਸ਼ਿਸ਼ ਕਰਦਾ ਪਿਆ ਹੈਗਾ, ਜੋ ਕਿ ਇਲੈਕਟ੍ਰਿਕ ਵਾਇਰ ਵਿੱਚ ਉਲਝ ਚੁੱਕੀ ਹੈਗੀ ਹੈ, ਔਰ ਜਦੋਂ ਇਹਨੂੰ ਖਿੱਚਦਾ ਹੈਗਾ ਤੇ ਇਹ ਤੋਂ ਜਿਹੜਾ ਹੈਗਾ ਸ਼ੌਕ ਜਾਂ ਬਲਾਸਟ ਹੋ ਸਕਦਾ ਹੈਗਾ। ਇਹਦੇ ਵਿੱਚ ਇੱਕ ਰਾਹਗੀਰ ਜਿਹੜਾ ਹੈਗਾ ਉਹ ਸਕੂਟੀ ਤੇ ਜਾ ਰਿਹਾ ਹੈਗਾ, ਔਰ ਉੱਤੋਂ ਜਿਹੜੀ ਹੈਗੀ ਹੈ ਚਾਈਨੀਜ਼ ਡੋਰ ਉਹ ਲਟਕਦੀ ਪਈ ਸੀਗੀ, ਔਰ ਉਹਦੇ ਜਿਹੜੀ ਹੈਗੀ ਹੈ ਗਲੇ ਦੇ ਵਿੱਚ ਫਸ ਗਈ ਪਤੰਗ ਦੇ ਨਾਲ।
ਚਾਈਨਾ ਡੋਰ ਦੇ ਉੱਪਰ ਬੈਨ ਵੀ ਲੱਗ ਗਿਆ, ਪਰ ਇਸ ਦੇ ਬਾਵਜੂਦ ਵੀ ਉਹ ਚੀਜ਼ਾਂ ਮਾਰਕੀਟ ਦੇ ਵਿੱਚ ਵਿਕਦੀਆਂ ਪਈਆਂ ਨੇ। ਇੱਕ ਆਰਟਿਸਟ ਹੋਣ ਦੇ ਨਾਤੇ ਤੁਸੀਂ ਕਿਸ ਨੂੰ ਇਸ ਦਾ ਜ਼ਿੰਮੇਵਾਰ ਮੰਨਦੇ ਹੋ?
ਲਿਕੁਇਡ ਮੈਡੀਸਿਨ ਜਿਹੜੀ ਹੈਗੀ ਆ, ਕਲਰ ਤੁਸੀਂ ਦੇਖਦੇ ਪਏ ਹੈਗੇ ਹੋ, ਆ ਲਿਕੁਇਡ ਮੈਡੀਸਿਨ ਹੈਗੀ ਜਿਹੜੀ ਯੂਜ਼ 'ਚ ਸੀਗੀ, ਘਰ ਵਿੱਚ ਪਈ, ਉਹਦੇ ਨਾਲ ਬਣਾਇਆ। ਪਲੱਸ ਇਹ ਜਿਹੜਾ ਤੁਸੀਂ ਦੇਖਦੇ ਪਏ, ਇਹ ਪੈਨ ਤੇ ਪੈਨਸਿਲ ਦੇ ਨਾਲ ਸਕ੍ਰਿਬਲ ਕੀਤਾ ਹੈਗਾ, ਠੀਕ ਹੈ। ਮੈਡੀਸਿਨ ਮੈਂ ਇਸ ਕਰਕੇ ਯੂਜ਼ ਕੀਤੀ ਹੈਗੀ, ਕੈਂਸਰ ਪੇਸ਼ੈਂਟ ਹੈਗਾ। ਕੀਮੋਥੈਰੇਪੀ ਇੱਕ ਪ੍ਰੋਸੈਸ ਹੁੰਦਾ ਹੈਗਾ ਜਿਹੜਾ ਕਿ ਕੈਂਸਰ ਪੇਸ਼ੈਂਟ ਨੂੰ ਆਪਣਾ ਇਲਾਜ ਦੇ ਦੌਰਾਨ ਇਹਦੇ ਵਿੱਚੋਂ ਗੁਜ਼ਰਨਾ ਪੈਂਦਾ ਹੈਗਾ, ਠੀਕ ਹੈ। ਇਹਦੇ ਵਿੱਚ ਜਿਹੜੇ ਬਾਲਾਂ ਦਾ ਝੜਨਾ ਹੋ ਜਾਂਦਾ।
Asliyat ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸਾਡੇ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੂੰ ਹੀ Basant panchmi ਦੀਆਂ ਬਹੁਤ-ਬਹੁਤ ਮੁਬਾਰਕਾਂ। ਬਸੰਤ ਦਾ ਤਿਉਹਾਰ ਬਹੁਤ ਸਾਰੀਆਂ ਖੁਸ਼ੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈ ਤੇ ਇਸ ਨਾਲ ਸਾਡੇ ਬਚਪਨ ਦੀਆਂ ਵੀ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਖਾਸ ਤੌਰ ਤੇ ਪਤੰਗ ਦੀ। ਤੇ ਕੈਮਰੇ ਦੀ ਨਜ਼ਰ ਦੇ ਨਾਲ ਤੁਸੀਂ ਇਸ ਪਤੰਗ ਨੂੰ ਵੇਖ ਸਕਦੇ ਹੋ ਕਿ ਇਹ 6 ਫੁੱਟ ਦਾ ਪਤੰਗ ਹੈ ਤੇ ਇਸ ਪਤੰਗ ਦੇ ਉੱਪਰ ਜਿਹੜਾ ਮੈਸੇਜ ਦਿੱਤਾ ਗਿਆ ਹੈ, ਬਹੁਤ ਹੀ ਖੂਬਸੂਰਤ ਮੈਸੇਜ ਦਿੱਤਾ ਗਿਆ ਹੈ। ਦੇਖ ਸਕਦੇ ਹੋ ਕਿ ਇੱਥੇ ਛੋਟੇ-ਛੋਟੇ ਬੱਚੇ ਪਤੰਗ ਉਡਾਉਂਦੇ ਪਏ ਨੇ। ਇੱਥੇ ਲਿਖਿਆ ਹੋਇਆ ਹੈ, "ਇੰਜੋਏ ਬਸੰਤ, ਅਵੋਇਡ ਗੱਟੂ।" ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਇੱਕੋ ਹੀ ਗੱਲ ਆਖੀ ਜਾ ਰਹੀ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਹੈ। ਦੂਜੇ ਪਾਸੇ ਬਹੁਤ ਹੀ ਖੂਬਸੂਰਤ ਮੈਸੇਜ ਇਸ ਪਤੰਗ ਦੇ ਉੱਪਰ ਤਿਆਰ ਕੀਤਾ ਗਿਆ ਹੈ। ਸਾਡੇ ਨਾਲ ਆਰਟਿਸਟ ਵਰੁਣ ਟੰਡਨ ਜੀ ਮੌਜੂਦ ਹੈ, ਗੱਲਬਾਤ ਕਰਾਂਗੇ ਤੇ ਉਹਨਾਂ ਦੇ ਨਾਲ ਜੋ ਕਿ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇਹ ਆਈਡੀਆ ਆਇਆ ਕਿ ਇਸ ਤਰੀਕੇ ਦੇ ਨਾਲ ਪਤੰਗ ਦੇ ਉੱਪਰ ਆਰਟ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲੇ ਬਹੁਤ-ਬਹੁਤ ਸਵਾਗਤ ਹੈ ਜੀ।
Thank you.
ਜੀ।
ਜੀ।
ਅੱਛਾ, ਸਭ ਤੋਂ ਪਹਿਲਾਂ ਤੁਹਾਨੂੰ ਵੀ Basant panchmi ਦੀਆਂ ਬਹੁਤ-ਬਹੁਤ ਮੁਬਾਰਕਾਂ।
Thank you, thank you.
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਆਪਣਾ ਆਰਟ ਪਤੰਗ ਦੇ ਉੱਪਰ ਦਰਸਾਇਆ, ਬਹੁਤ ਹੀ ਸੋਹਣਾ ਮੈਸੇਜ ਆ। ਜ਼ਰੂਰ ਸਾਡੀ ਆਡੀਅੰਸ ਨੂੰ ਇਸ ਬਾਰੇ ਦੱਸੋ ਕਿ ਕਿਵੇਂ ਤੁਸੀਂ ਸੋਚਿਆ ਕਿ ਇਹ ਚੀਜ਼ ਬਣਾਉਣੀ ਚਾਹੀਦੀ ਹੈ ਪਤੰਗ ਤੇ।
ਦੇਖੋ, ਅੱਜ ਦੀ ਡੇਟ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਆਪਾਂ ਟਰੈਡੀਸ਼ਨਲ ਤਰੀਕਾ ਹੈਗਾ ਪਤੰਗਬਾਜ਼ੀ ਦਾ, ਉਹ ਹੁੰਦਾ ਸੀਗਾ ਡੋਰ 'ਤੇ ਪਤੰਗ, ਠੀਕ ਹੈ। ਬਟ ਅੱਜ ਦੀ ਡੇਟ ਵਿੱਚ ਹਰ ਬੰਦਾ ਜਿਹੜਾ ਹੈਗਾ, ਹਰ ਬੰਦਾ ਨਹੀਂ, ਮੈਕਸੀਮਮ, ਠੀਕ, ਉਹ ਯੂਜ਼ ਕਰਦੇ ਪਏ ਚਾਈਨਾ ਡੋਰ, ਜੋ ਕਿ ਪਤੰਗਬਾਜ਼ੀ ਵਾਸਤੇ ਹੈਗਾ ਹੀ ਨਹੀਂ, ਠੀਕ। ਹੁਣ ਇਹਦੇ ਵਿੱਚ ਜਿਹੜਾ ਹੈਗਾ Basant panchmi ਦਾ ਮੈਂ ਇੱਕ ਉਹ ਬਣਾਇਆ ਹੈਗਾ ਆਰਟ ਵਰਕ, ਠੀਕ ਹੈ, ਜੋ ਕਿ ਪਤੰਗ 'ਤੇ ਬਣਾਇਆ ਹੈਗਾ, ਠੀਕ। ਆਪਾਂ ਪਹਿਲੀ ਤਾਂ ਗੱਲ ਆਹ ਹੈਗੀ ਆ, ਪਤੰਗ ਨੂੰ ਮੈਂ ਰਿਲੇਟ ਕਰਤਾ Basant panchmi ਨਾਲ, ਠੀਕ।
ਪਤੰਗ ਦੇ ਨਾਲ ਨਾਲ ਤੁਸੀਂ ਯੈਲੋ ਕਲਰ ਦਾ ਯੂਜ਼ ਕੀਤਾ, ਕਿਉਂਕਿ ਜ਼ਿਆਦਾਤਰ ਲੋਕ ਇਸ ਦਿਨ ਯੈਲੋ ਰੰਗ ਦੇ ਕੱਪੜੇ ਪਾਉਂਦੇ ਨੇ, ਯੈਲੋ ਰੰਗ ਦਾ ਹਲਵਾ ਜਾਂ ਚਾਵਲ ਖਾਂਦੇ ਨੇ ਜ਼ਰੂਰ।
ਬਿਲਕੁਲ, ਆਹ ਜਿਹੜੀ ਪਤੰਗ ਹੈਗੀ ਹੈ ਨਾ, ਉਹ ਯੈਲੋ ਇਸੇ ਕਰਕੇ ਯੂਜ਼ ਕੀਤੀ ਗਈ, ਠੀਕ ਹੈ। ਫਿਰ ਮੈਂ ਤੁਹਾਨੂੰ ਆਰਟ ਵਰਕ ਮੈਂ ਐਕਸਪਲੇਨ ਕਰ ਦਿੰਦਾ ਹੈਗਾ। ਇਹਦੇ ਵਿੱਚ ਜੇ ਤੁਸੀਂ ਦੇਖੋ ਲੈਫਟ ਸਾਈਡ 'ਤੇ ਜਿਹੜੀ ਆਹ ਇਹ ਜਿਹੜਾ ਤੁਸੀਂ ਤੀਲਾ ਦੇਖਦੇ ਪਏ ਹੈਗੇ ਹੋ, ਇਹ ਡਿਵਾਈਡਰ ਹੈਗਾ।
ਅੱਛਾ, ਇਸ ਤੋਂ
ਹਾਂ, ਡਿਵਾਈਡਰ ਹੈਗਾ, ਠੀਕ ਹੈ। ਇਹਦੇ ਵਿੱਚ ਜੇ ਜਿਹੜਾ ਮਜ਼ਾ ਹੈਗਾ ਅਤੇ ਜੋ ਆਪਾਂ ਨਾ ਕਰੀਏ, ਠੀਕ ਹੈ, ਉਹ ਚੀਜ਼ ਮੈਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਵਿੱਚ ਤੁਸੀਂ ਦੇਖਦੇ ਪਏ ਹੈਗੇ ਹੋ, ਜੇ ਆਪਾਂ ਪਤੰਗ ਦੀ ਲੈਫਟ ਸਾਈਡ 'ਤੇ ਚਲੇ ਜਾਈਏ, ਠੀਕ ਹੈ, ਅਤੇ ਇਹਦੇ ਵਿੱਚ ਜਿਹੜੇ ਬੱਚੇ ਹੈਗੇ ਆ ਉਹ ਪਤੰਗ ਉਡਾਉਂਦੇ ਪਏ ਹੈਗੇ ਆ, ਠੀਕ ਹੈ। ਉਹਨਾਂ ਦੇ ਹੱਥ ਦੇ ਵਿੱਚ ਗੱਟੂ ਹੈਗਾ, ਮਤਲਬ ਉਹਨਾਂ ਨੂੰ ਖੁਸ਼ੀ ਦੇ ਨਾਲ ਫਿਲਹਾਲ ਮਤਲਬ ਹੈਗਾ, ਬਟ ਇਹਦੇ ਜਿਹੜੇ ਨਤੀਜੇ ਹੈਗੇ ਉਹ ਨਹੀਂ ਪਤਾ, ਠੀਕ ਹੈ। ਸਾਰੇ ਇੰਜੋਏ ਕਰਦੇ ਪਏ, ਠੀਕ ਹੈ। ਔਨ the other side ਇਹਦੇ ਜਿਹੜੇ ਹੈਗੇ ਨਤੀਜੇ ਆਪਾਂ ਦੇਖਦੇ ਪਏ ਹੈਗੇ ਆ, ਠੀਕ। ਇਹਦੇ ਵਿੱਚ ਆਪਾਂ ਸਟਾਰਟਿੰਗ ਵਿੱਚ ਦੇਖੀਏ, ਆਹ ਕਬੂਤਰ ਹੈਗੇ, ਠੀਕ ਹੈ, ਅਤੇ ਕਬੂਤਰ ਜਿਹੜੇ ਹੈਗੇ ਚਾਈਨਾ ਡੋਰ ਦੇ ਵਿੱਚ ਉਲਝ ਗਏ ਹੈਗੇ ਆ, ਠੀਕ ਹੈ, ਔਰ ਉਹਨਾਂ ਦੀ ਜਿਹੜੀ ਹੈਗੀ ਜਾਨ ਚਲੀ ਗਈ, ਠੀਕ। ਨੰਬਰ 2, ਆਪਾਂ ਇੱਥੇ ਦੇਖੀਏ ਬੱਚਾ ਜਿਹੜਾ ਹੈਗਾ ਉਹ ਪਤੰਗ ਖਿੱਚਣ ਦੀ ਕੋਸ਼ਿਸ਼ ਕਰਦਾ ਪਿਆ ਹੈਗਾ, ਜੋ ਕਿ ਇਲੈਕਟ੍ਰਿਕ ਵਾਇਰ ਵਿੱਚ ਉਲਝ ਚੁੱਕੀ ਹੈਗੀ ਹੈ, ਔਰ ਜਦੋਂ ਇਹਨੂੰ ਖਿੱਚਦਾ ਹੈਗਾ ਤਾਂ ਇਹ ਤੋਂ ਜਿਹੜਾ ਹੈਗਾ ਸ਼ੌਕ ਜਾਂ ਬਲਾਸਟ ਹੋ ਸਕਦਾ ਹੈਗਾ, ਤਾਰਾਂ ਆਪਸ 'ਚ ਜਦ ਉਲਝ ਜਾਂਦੀਆਂ, ਜਿਹਦੇ ਕਰਕੇ ਆਪਾਂ ਅੱਜ ਦੀ ਡੇਟ ਵਿੱਚ ਪੇਪਰ ਵਿੱਚ ਪੜ੍ਹਦੇ ਹੈਗੇ ਆ ਕਿ ਬੱਚੇ ਦੇ ਕਿਸੇ ਦੇ ਜਿਹੜੇ ਲੋਸ ਆਫ ਲਿੰਬਸ ਹੈਗੇ ਆ ਉਹ ਹੋ ਗਏ ਇਸ ਕਰਕੇ, ਠੀਕ ਹੈ। ਔਰ ਉਹ ਤੋਂ ਬਾਅਦ 'ਚੋਂ ਜੇ ਆਪਾਂ ਇੱਥੇ ਦੇਖੀਏ ਅਤੇ ਇਹਦੇ ਵਿੱਚ ਇੱਕ ਰਾਹਗੀਰ ਜਿਹੜਾ ਹੈਗਾ ਉਹ ਸਕੂਟੀ 'ਤੇ ਜਾ ਰਿਹਾ ਹੈਗਾ, ਔਰ ਉੱਤੋਂ ਜਿਹੜੀ ਹੈਗੀ ਹੈ ਚਾਈਨੀਜ਼ ਡੋਰ ਉਹ ਲਟਕਦੀ ਪਈ ਸੀਗੀ ਔਰ ਉਹਦੇ ਜਿਹੜੀ ਹੈਗੀ ਹੈ ਗਲੇ ਦੇ ਵਿੱਚ ਫਸ ਗਈ ਪਤੰਗ ਦੇ ਨਾਲ, ਠੀਕ ਹੈ, ਜਿਹਦੇ ਕਰਕੇ ਉਹਨੂੰ ਸਵੀਅਰ ਇੰਜਰੀਜ਼ ਹੋ ਸਕਦੀਆਂ ਹਨ। ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਆ, ਉਹੀ ਪਤੰਗ ਜਿਹੜੀ ਹੈਗੀ ਬੱਚਾ ਲੁੱਟਣ ਦੀ ਕੋਸ਼ਿਸ਼ ਕਰਦਾ ਪਿਆ, ਔਰ ਇਹ ਚੀਜ਼ ਦਾ ਮਤਲਬ ਧਿਆਨ ਨਹੀਂ ਹੈਗਾ ਕਿ ਜਿਹੜਾ ਪਿੱਛੋਂ ਟਰੈਫਿਕ ਜਿਹੜਾ ਹੈਗਾ ਉਹ ਵੀ ਆ ਰਿਹਾ ਹੈਗਾ, ਠੀਕ ਹੈ। ਹੁਣ ਇਹਦੇ ਵਿੱਚ ਮੈਂ ਪਤੰਗ ਦੇ ਅੱਧੇ ਹਿੱਸੇ ਵਿੱਚ ਜਿਹੜਾ ਹੈਗਾ ਇੰਜੋਇਮੈਂਟ ਦੱਸੀ ਹੈਗੀ ਆ ਔਰ ਜਿਹੜਾ ਅੱਧਾ ਹਿੱਸਾ ਉਹਦੇ ਵਿੱਚ ਸਾਨੂੰ ਕੀ ਨਹੀਂ ਕਰਨਾ ਚਾਹੀਦਾ, ਉਹ ਦੱਸਣ ਦੀ ਕੋਸ਼ਿਸ਼ ਕੀਤੀ। ਇਹਦਾ ਜਿਹੜਾ ਲਿਖਿਆ ਹੈਗਾ ਨੀਚੇ, "Enjoy Basant and avoid ਗੱਟੂ" ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਸਾਈਡ ਦਰਸਾਈ ਤੇ ਦੂਸਰੀ ਸਾਈਡ ਤੇ ਤੁਸੀਂ ਉਹ ਹਕੀਕਤ ਬਿਆਨ ਕੀਤੀ ਜਿਹਦਾ ਨੁਕਸਾਨ, ਜਿਹਦਾ ਖਮਿਆਜ਼ਾ ਸਾਨੂੰ ਸਾਰਿਆਂ ਨੂੰ ਭੁਗਤਣਾ ਪੈ ਰਿਹਾ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਸਿਰਫ ਤੇ ਸਿਰਫ Basant panchmi ਨੂੰ ਇਸੇ ਇੰਜੋਇਮੈਂਟ ਨਾਲ ਦੇਖਦਾ। ਜੇ ਦੂਸਰੀ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਇਗਨੋਰ ਇਹਨੂੰ ਕੀਤਾ ਜਾਂਦਾ ਹੈ। ਸਰਕਾਰਾਂ, ਪ੍ਰਸ਼ਾਸਨ ਦੇ ਵੱਲੋਂ ਗੱਟੂ ਦੇ ਉੱਪਰ, ਚਾਈਨਾ ਡੋਰ ਦੇ ਉੱਪਰ ਬੈਨ ਵੀ ਲੱਗ ਗਿਆ, ਪਰ ਇਸ ਦੇ ਬਾਵਜੂਦ ਵੀ ਉਹ ਚੀਜ਼ਾਂ ਮਾਰਕੀਟ ਦੇ ਵਿੱਚ ਵਿਕਦੀਆਂ ਪਈਆਂ ਨੇ। ਇੱਕ ਆਰਟਿਸਟ ਹੋਣ ਦੇ ਨਾਤੇ ਤੁਸੀਂ ਕਿਸ ਨੂੰ ਇਸ ਦਾ ਜ਼ਿੰਮੇਵਾਰ ਮੰਨਦੇ ਹੋ?
ਨਹੀਂ, ਦੇਖੋ, ਜਿਹੜਾ ਤੁਸੀਂ ਕਿਹਾ ਸਰਕਾਰਾਂ, ਪ੍ਰਸ਼ਾਸਨ, ਦੇਖੋ ਉਹ ਤਾਂ ਆਪਣੇ ਵੱਲੋਂ ਅਵੇਅਰਨੈਸ ਜਿਹੜੀ ਹੈਗੀ ਉਹ ਫੈਲਾਉਂਦੇ ਪਏ ਹੈਗੇ ਆ, ਠੀਕ ਹੈ। ਬੀਇੰਗ ਐਨ ਆਰਟਿਸਟ ਮੈਂ ਵੀ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਠੀਕ ਹੈ। ਬਟ ਜਿਹੜਾ ਹੈਗਾ ਇਹ ਪਬਲਿਕ ਨੂੰ ਜਾਂ ਜਿਹੜੇ ਗੱਟੂ ਯੂਜ਼ ਕਰਦੇ ਪਏ ਹੈਗੇ, ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ ਕਿ ਕਿਸੇ ਨੂੰ ਨੁਕਸਾਨ ਹੋ ਸਕਦਾ ਹੈਗਾ, ਠੀਕ ਹੈ, ਕਿਉਂਕਿ ਜਿਹੜਾ ਕੰਜ਼ਿਊਮਰ ਹੈਗਾ ਇਹ ਚੀਜ਼ ਦਾ, ਉਹੀ ਸਭ ਤੋਂ ਵੱਡਾ ਦੋਸ਼ੀ ਹੈਗਾ, ਠੀਕ। ਅਤੇ ਇਹਦੇ ਵਿੱਚ ਜਿਹੜਾ ਕੰਜ਼ਿਊਮਰ ਹੈਗਾ ਉਹਨੂੰ ਅਵੇਅਰ ਕਰਨਾ ਚਾਹੀਦਾ ਹੈਗਾ ਕਿ ਭਾਈ ਇਹ ਚੀਜ਼ ਨੂੰ ਨਾ ਵਰਤੋ, ਠੀਕ ਹੈ, ਇਹਦੇ ਨਾਲ ਜਿਹੜਾ ਹੈਗਾ ਨੁਕਸਾਨ ਕਾਫੀ ਹੁੰਦਾ।
ਜੀ। ਅੱਛਾ, ਇਹ ਜਿਹੜਾ ਤੁਸੀਂ ਮੈਸੇਜ ਰੈਡੀ ਕੀਤਾ, ਇਹਨੂੰ ਰੈਡੀ ਕਰਨ ਦੇ ਵਿੱਚ ਕਿੰਨਾ ਸਮਾਂ ਲੱਗਿਆ ਤੇ ਕਿਹੜੀਆਂ ਚੀਜ਼ਾਂ ਨਾਲ ਇਹ ਤਿਆਰ ਕੀਤਾ ਤੁਸੀਂ?
ਇਹਨੂੰ ਜਿਹੜਾ ਹੈਗਾ ਤਿਆਰ ਕਰਨ ਲਈ 3 ਦਿਨ ਦਾ ਸਮਾਂ ਲੱਗਾ, ਠੀਕ ਹੈ।
3 ਦਿਨ ਲੱਗ ਗਏ ਪ੍ਰੋਪਰ?
ਹਾਂ, ਮਤਲਬ ਇੱਦਾਂ ਨਹੀਂ ਕਿ 3 ਦਿਨ ਕੰਟੀਨਿਊਟੀ ਵਿੱਚ ਕੰਮ ਹੈਗਾ, ਠੀਕ ਹੈ, ਕਦੀ ਥੋੜ੍ਹਾ ਜਿਹਾ ਟਾਈਮ ਲਗਾ ਦਿੱਤਾ, ਕਦੀ ਥੋੜ੍ਹਾ ਜਿਹਾ, ਇੱਦਾਂ ਚੱਲਦਾ ਹੁੰਦਾ, ਠੀਕ ਹੈ। ਨੰਬਰ 2, ਇਹਦੇ ਵਿੱਚ ਕਾਗਜ਼ ਦਾ ਇਸਤੇਮਾਲ ਹੋਇਆ ਪਲੱਸ ਫੈਵੀਕੋਲ ਦਾ ਇਸਤੇਮਾਲ ਹੋਇਆ, ਜਿਹਨੂੰ ਇਹ ਚਿਪਕਾਇਆ ਗਿਆ ਹੈਗਾ ਜੀ।
ਅੱਛਾ, ਦੇਖ ਰਹੇ ਹਾਂ ਕਿ ਬਹੁਤ ਬਰੀਕੀ ਦੇ ਨਾਲ ਡੋਰ ਨੂੰ ਦਰਸਾਇਆ ਗਿਆ, ਗੱਟੂ ਬਣਾਇਆ, ਸਾਰਾ ਕੁਝ ਕਾਗਜ਼ ਦਾ ਹੀ ਹੈ।
ਹਾਂ, ਸਾਰਾ ਕੁਝ ਕਾਗਜ਼ ਦਾ ਹੀ ਹੈ ਜੀ।
ਓਕੇ, ਤੇ ਬਹੁਤ ਹੀ ਖੂਬਸੂਰਤ। ਤੇ ਤੁਸੀਂ ਆਪਣੀ ਜਰਨੀ ਬਾਰੇ ਦੱਸੋ ਕਿ ਤੁਹਾਡੀ ਇਸ ਲਾਈਨ ਦੇ ਵਿੱਚ ਜਰਨੀ ਸਟਾਰਟ ਕਿਵੇਂ ਹੋਈ ਸੀ?
ਜਿਹੜੀ ਮੇਰੀ ਜਰਨੀ ਹੈਗੀ ਹੈ, ਮੈਂ ਇੱਕ ਸੈਲਫ ਟੌਟ ਆਰਟਿਸਟ ਹੈਗਾ ਔਰ ਮੈਂ ਅਲੱਗ-ਅਲੱਗ ਮੀਡੀਅਮਸ ਦੇ ਨਾਲ ਜਿਹੜੇ ਹੈਗੇ ਆ ਫੋਟੋਜ਼ ਬਣਾਉਂਦਾ ਹੈਗਾ। ਮਤਲਬ ਮੇਰੇ ਕੋਲ ਕੋਈ ਵੀ ਮਟੀਰੀਅਲ ਹੋਵੇ ਐਕਸੈਪਟ ਪੇਂਟ, ਮੈਂ ਉਹਦੇ ਨਾਲ ਜਿਹੜਾ ਹੈਗਾ ਕੋਈ ਆਰਟ ਵਰਕ ਬਣਾ ਕੇ ਤਿਆਰ ਕਰ ਲੈਂਦਾ ਜੀ।
ਅੱਛਾ, ਇਸ ਵੇਲੇ ਹੋਰ ਤੁਹਾਡੇ ਕੋਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤਿਆਰ ਨੇ, ਉਹ ਜ਼ਰੂਰ ਦੱਸੋ।
ਜੀ, ਜਿੱਦਾਂ ਆਪਾਂ ਜਾਣਦੇ ਹੈਗੇ 4 ਫਰਵਰੀ ਨੂੰ ਵਰਲਡ ਕੈਂਸਰ ਡੇ ਹੁੰਦਾ ਹੈਗਾ, ਠੀਕ ਹੈ, ਅਤੇ ਮੈਂ ਕੈਂਸਰ ਅਵੇਅਰਨੈਸ ਵਾਸਤੇ ਕੁਛ ਆਰਟ ਵਰਕਸ ਜਿਹੜੇ ਹੈਗੇ ਉਹ ਤਿਆਰ ਕੀਤੇ ਹੈਗੇ ਆ, ਕਿਉਂਕਿ ਅੱਜ ਦੀ ਡੇਟ ਵਿੱਚ ਇੱਕ ਜਿਹੜਾ ਕੈਂਸਰ ਹੈਗਾ ਉਹ ਵੀ ਇੱਕ ਬਹੁਤ ਵੱਡਾ ਮਤਲਬ ਸੁਸਾਇਟੀ ਦਾ ਦੁਸ਼ਮਣ ਬਣਿਆ ਪਿਆ ਹੈਗਾ, ਠੀਕ ਹੈ। ਔਰ ਇਹਦੇ ਵਿੱਚ ਮਤਲਬ ਕੁਛ ਚੀਜ਼ਾਂ ਵਿੱਚ ਆਪਾਂ ਅਵੇਅਰ ਹੈਗੇ, ਕੁਛ ਚੀਜ਼ਾਂ ਵਿੱਚ ਨਹੀਂ ਅਵੇਅਰ ਹੈਗੇ, ਠੀਕ।
ਤੇ ਮੈਂ ਕੁਝ ਆਰਟ ਵਰਕਸ ਤਿਆਰ ਕੀਤੇ ਹੈਗੇ ਆ।
ਕਿਉਂਕਿ ਤੁਹਾਡੀ ਪਹਿਚਾਣ ਹਮੇਸ਼ਾ ਮਤਲਬ ਕਿ ਨਾ ਤੁਸੀਂ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਆਰਟ ਤਿਆਰ ਕਰ ਦਿੰਦੇ ਹੋ ਜਿਨ੍ਹਾਂ ਨੂੰ ਅਸੀਂ ਵੇਸਟ ਸਮਝਦੇ ਹਾਂ, ਤੇ ਇਸ ਵਾਰੀ ਤੁਸੀਂ ਇਹ ਜਿਹੜਾ ਮੈਸੇਜ ਤਿਆਰ ਕੀਤਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਤਿਆਰ ਹੋਇਆ?
ਬਿਲਕੁਲ, ਇਹ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਇੱਥੇ ਮੈਂ ਗੱਲ ਕਰਾਂ, ਇਹਦੇ ਵਿੱਚ ਤੁਸੀਂ ਕੈਂਸਰ ਦਾ ਪੇਸ਼ੈਂਟ ਦੇਖ ਸਕਦੇ ਹੈਗੇ ਹੋ ਔਰ ਇਹ ਲਿਕੁਇਡ ਮੈਡੀਸਿਨ ਜਿਹੜੀ ਹੈਗੀ ਆ, ਕਲਰ ਤੁਸੀਂ ਦੇਖਦੇ ਪਏ ਹੈਗੇ ਹੋ, ਇਹ ਲਿਕੁਇਡ ਮੈਡੀਸਿਨ ਹੈਗੀ ਜਿਹੜੀ ਯੂਜ਼ 'ਚ ਸੀਗੀ, ਘਰ ਵਿੱਚ ਪਈ, ਉਹਦੇ ਨਾਲ ਬਣਾਇਆ। ਪਲੱਸ ਇਹ ਜਿਹੜਾ ਤੁਸੀਂ ਦੇਖਦੇ ਪਏ, ਇਹ ਪੈਨ ਤੇ ਪੈਨਸਿਲ ਦੇ ਨਾਲ ਸਕ੍ਰਿਬਲ ਕੀਤਾ ਹੈਗਾ, ਠੀਕ ਹੈ। ਮੈਡੀਸਿਨ ਮੈਂ ਇਸ ਕਰਕੇ ਯੂਜ਼ ਕੀਤੀ ਹੈਗੀ, ਕੈਂਸਰ ਪੇਸ਼ੈਂਟ ਹੈਗਾ, ਔਰ ਇਹ ਤੋਂ ਆਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਕਿ cancer is curable with medicine, ਠੀਕ ਹੈ, ਜਾਂ ਵਿਦ ਪ੍ਰੋਪਰ ਟਰੀਟਮੈਂਟ, ਠੀਕ। ਨੰਬਰ 2, ਇਹ ਜਿਹੜਾ ਹੈਗਾ ਕੌਸ਼ਨ ਟੋਬੈਕੋ ਕਾਜ਼ਿਸ ਕੈਂਸਰ, ਠੀਕ ਹੈ। ਇਹਦੇ ਵਿੱਚ ਤੁਸੀਂ ਆ ਸਿਗਰਟ ਦੇ ਜਿਹੜੇ ਹੈਗੇ ਬਟ ਉਹ ਦੇਖ ਸਕਦੇ ਹੈਗੇ ਹੋ ਔਰ ਇਹ ਜਿਹੜਾ ਤੰਬਾਕੂ ਹੈਗਾ, ਠੀਕ ਹੈ, ਇਹ ਉਹਦੇ ਨਾਲ ਬਣਾਇਆ, ਸਿਗਰਟ ਦੇ ਤੰਬਾਕੂ ਦੇ ਨਾਲ, ਪਲੱਸ ਇਹਦੇ ਵਿੱਚ ਪੈਨ ਦੇ ਨਾਲ ਸਕ੍ਰਿਬਲ ਕੀਤਾ ਹੈਗਾ, ਠੀਕ ਹੈ। ਇਹ ਜਿਹੜਾ ਤੁਸੀਂ ਦੇਖਦੇ ਪਏ, ਇਹ ਕੈਂਸਰ ਦਾ ਕਰੈਬ ਬਣਾਇਆ ਹੈਗਾ ਔਰ ਇਹਦੇ ਵਿੱਚ ਮੈਂ ਯੂਜ਼ ਕੀਤੀ ਹੈਗੀ ਹੈ ਕੌਫੀ ਔਰ ਚਾਹ, ਠੀਕ। ਔਰ ਕਹਿੰਦੇ ਨਾ ਕਿ ਜਿਹੜੀ ਕੌਫੀ ਔਰ ਚਾਹ ਹੈਗੀ ਆ, ਉਹ ਸਾਨੂੰ ਪਲਾਸਟਿਕ ਦੇ ਗਲਾਸ ਵਿੱਚ ਨਹੀਂ ਪੀਣੀ ਚਾਹੀਦੀ ਹੈਗੀ ਹੈ, ਠੀਕ ਹੈ, ਉਹਦੇ ਤੋਂ ਕੈਂਸਰ ਹੋ ਸਕਦਾ ਹੈਗਾ, ਠੀਕ ਹੈ। I will quit this. ਇਹ ਆਈ ਜਿਹੜਾ ਤੁਸੀਂ ਦੇਖਦੇ ਪਏ ਆ, ਮੈਂ ਸਿਗਰਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਠੀਕ ਹੈ। ਮਤਲਬ ਇਹ ਤੋਂ ਆ ਹੈਗਾ ਮੈਸੇਜ ਕਿ ਮੈਂ ਇਹਨੂੰ ਛੱਡ ਦਾਂਗਾ, ਸਿਗਰਟ ਸਮੋਕਿੰਗ ਨੂੰ, ਠੀਕ ਹੈ। ਉਹਦਾ ਸਾਰਾ ਮੈਂ ਆਰਟ ਵਰਕ ਜਿਹੜਾ ਹੈਗਾ ਸਮੋਕ ਦੇ ਨਾਲ ਤਿਆਰ ਕੀਤਾ ਹੈਗਾ।
ਅੱਛਾ, ਇਹ ਧੂਏ ਨਾਲ ਤਿਆਰ ਕੀਤਾ?
ਹਾਂ। ਆ ਜਿਹੜਾ ਤੁਸੀਂ ਦੇਖਦੇ ਪਏ ਕੀਮੋਥੈਰੇਪੀ, ਆ ਇੱਕ ਪ੍ਰੋਸੈਸ ਹੁੰਦਾ ਹੈਗਾ ਜਿਹੜਾ ਕਿ ਕੈਂਸਰ ਪੇਸ਼ੈਂਟਸ ਨੂੰ ਆਪਣਾ ਇਲਾਜ ਦੇ ਦੌਰਾਨ ਇਹਦੇ ਵਿੱਚੋਂ ਗੁਜ਼ਰਨਾ ਪੈਂਦਾ ਹੈਗਾ, ਠੀਕ ਹੈ। ਇਹਦੇ ਵਿੱਚ ਜਿਹੜੇ ਬਾਲਾਂ ਦਾ ਝੜਨਾ ਹੋ ਜਾਂਦਾ, ਮਤਲਬ ਜਿਹੜਾ ਬੰਦਾ ਹੈਗਾ ਉਹਦੇ ਬਾਲ ਝੜ ਜਾਂਦੇ ਆ, ਠੀਕ ਹੈ।
ਉਸ ਤੋਂ ਬਾਅਦ ਇਹ ਥੈਰੇਪੀ ਹੁੰਦੀ?
ਹਾਂ, ਮਤਲਬ ਉਹਦੇ ਦੌਰਾਨ, ਠੀਕ। ਇਹ ਜਿਹੜਾ ਆਰਟ ਵਰਕ ਹੈਗਾ, ਇਹ ਪੈਨ ਦੇ ਨਾਲ ਸਕ੍ਰਿਬਲ ਕੀਤਾ ਹੈਗਾ। ਆ ਜਿਹੜੀ ਫੋਟੋ ਹੈਗੀ, ਇਹ ਕੀਮੋਥੈਰੇਪੀ ਜਿਹੜਾ ਲਿਖਿਆ ਬਾਲਾਂ ਦੇ ਨਾਲ ਮੈਂ ਲਿਖਿਆ ਹੈਗਾ।
ਅੱਛਾ, ਇਹ ਬਾਲਾਂ ਦੇ ਨਾਲ ਤਿਆਰ ਹੋਈ ਹੈ ਚੀਜ਼?
ਬਿਲਕੁਲ। ਇਹ ਜੇ ਤੁਸੀਂ ਧਿਆਨ ਨਾਲ ਦੇਖੋ ਤੇ ਆ ਸਾਰੇ ਬਾਲ ਲੱਗੇ ਦੇ ਕੀਮੋਥੈਰੇਪੀ ਵਰਡ ਦੇ ਵਿੱਚ ਔਰ ਇਹ ਮੇਰੇ ਆਪਣੇ ਬਾਲ ਲੱਗੇ ਆ।
ਅੱਛਾ, ਆਪਣੇ ਬਾਲਾਂ ਦੇ ਨਾਲ ਤੁਸੀਂ ਆਰਟ ਕੀਤੀ ਹੈ?
ਹਾਂ, ਤੇ ਆ ਜਿਹੜੇ ਹੈਗੇ ਆ ਬਾਲ ਯੂਜ਼ ਕਰਕੇ, ਮਤਲਬ ਮੈਂ ਦਿਖਾਣਾ ਸੀਗਾ ਜਿਹੜਾ ਪੇਸ਼ੈਂਟ ਦਾ ਹੇਅਰ ਲਾਸ ਹੈਗਾ, ਉਹ ਮਤਲਬ ਇੱਕ ਅੱਜ ਦੀ ਡੇਟ ਵਿੱਚ ਦੇਖਿਆ ਜਾਵੇ ਕਿ ਬਾਲਾਂ ਕਰਕੇ ਸਾਡੀ ਬਹੁਤ ਜ਼ਿਆਦਾ ਪਹਿਚਾਣ ਰਹਿੰਦੀ ਹੈਗੀ ਹੈ, ਠੀਕ ਹੈ। ਅਤੇ ਉਹ ਮਤਲਬ ਉਹ ਕਿੰਨਾ ਅਪਸੈਟ ਹੈਗਾ ਕਿ ਉਹਦੇ ਨਾਲ ਇਹ ਜਿਹੜਾ ਹੈਗਾ ਕੈਂਸਰ ਦੇ ਟਰੀਟਮੈਂਟ ਪੇਨਫੁਲ ਪ੍ਰੋਸੀਜਰ ਤੋਂ ਗੁਜ਼ਰਦਾ ਪਿਆ ਹੈਗਾ, ਠੀਕ ਹੈ। ਔਰ ਜੇ ਤੁਸੀਂ ਆਹ ਦੇਖੋ, ਇਹ ਮੈਂ ਖੈਣੀ ਔਰ ਕੱਥੇ ਦੇ ਨਾਲ ਬਣਾਈ ਹੈਗੀ ਹੈ, ਉਹਦਾ ਤੁਸੀਂ ਤੰਬਾਕੂ ਦੇਖ ਸਕਦੇ ਹੈਗੇ ਹੋ। ਇਹਦੇ ਵਿੱਚ ਆਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਕਿ ਕੈਂਸਰ ਨੇ ਇੱਕ ਬੰਦੇ ਨੂੰ ਕਿੰਨਾ ਬੁਰੀ ਤਰ੍ਹਾਂ ਡੈਮੇਜ ਕੀਤਾ ਦਾ ਹੈਗਾ, ਠੀਕ। ਇਹ ਜੇ ਦੇਖੋ, ਇੱਕ ਬੰਦਾ ਸਿਗਰਟ ਬੀੜੀ ਪੀ ਕੇ ਆਪਣਾ ਕੀ ਹਾਲ ਕਰ ਲਿਆ, ਸਾਰਾ ਸਮੋਕ ਨਾਲ ਬਣਾਇਆ, ਬੀੜੀ ਪਈ ਹੈਗੀ ਹੈ, ਠੀਕ ਹੈ। ਔਰ ਤੁਸੀਂ ਆਹ ਦੇਖੋ ਤੇ ਆਹ ਕੌਸ਼ਨ ਦਾ ਸਿੰਬਲ ਹੈਗਾ, ਕੌਸ਼ਨ ਮਤਲਬ ਜਿਹੜਾ ਤੰਬਾਕੂ ਹੈਗਾ ਉਹ ਤੋਂ ਬਚ ਕੇ ਰਹੋ, ਠੀਕ। ਇਹਦੇ ਵਿੱਚ ਤੁਸੀਂ ਦੇਖੋਗੇ ਆਹ ਆਰਟ ਵਰਕ ਸਾਰੇ ਵਿੱਚ ਛੇਕ ਹੈਗੇ ਆ, ਉਹਦਾ ਜਲਾ ਜਲਾ ਕੇ ਜਿਹੜੇ ਹੈਗੇ ਇਹ ਛੇਕ ਕੀਤੇ ਗਏ ਸੀਗੇ, ਠੀਕ ਹੈ। ਹਾਂ, ਔਰ ਇਹ ਇੱਕ ਮੈਂ ਬ੍ਰੈਸਟ ਕੈਂਸਰ ਦੀ ਪੇਸ਼ੈਂਟ ਬਣਾਈ ਹੈਗੀ ਹੈ, ਠੀਕ ਹੈ। ਪਿੰਕ ਕਲਰ ਜਿਹੜਾ ਹੈਗਾ ਸ਼ੀਟ ਦਾ, ਉਹ ਇਸ ਕਰਕੇ ਯੂਜ਼ ਕੀਤਾ, ਇਹਦਾ ਮਤਲਬ ਹੁੰਦਾ ਹੋਪ, ਠੀਕ। ਔਰ ਇਹ ਜਿਹੜਾ ਆਰਟ ਵਰਕ ਹੈਗਾ let's hope ਇਹਦਾ ਨਾਮ ਹੈਗਾ, ਇਹਦੇ ਵਿੱਚ ਸਾਰਾ ਹੋਪ ਹੋਪ ਲਿਖ ਕੇ ਆ ਜਿਹੜਾ ਹੈਗਾ ਆਰਟ ਵਰਕ ਉਹ ਤਿਆਰ ਕੀਤਾ ਗਿਆ ਜੀ।
ਅੱਛਾ, ਤੇ ਇਹ ਸਾਰੇ ਆਈਡੀਆਜ਼ ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਆਉਂਦੇ ਕਿ ਇਹ ਚੀਜ਼ਾਂ ਇਸ ਤਰੀਕੇ ਦੇ ਨਾਲ ਤਿਆਰ ਕੀਤੀਆਂ ਜਾਣੀਆਂ ਚਾਹੀਦੀਆਂ?
ਦੇਖੋ, ਕੋਈ ਨਾ ਕੋਈ ਚੀਜ਼ ਹੋਵੇ, ਉਹ ਮਤਲਬ ਉਹਦਾ ਕੋਈ ਨਾ ਕੋਈ ਰੀਜ਼ਨ ਹੁੰਦਾ ਹੈਗਾ। ਅਗਰ ਕਿਸੇ ਨੂੰ ਕੋਈ ਬਿਮਾਰੀ ਲੱਗੀ, ਠੀਕ ਹੈ, ਅਤੇ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੋਊਗਾ ਕਿਹੜੀ ਚੀਜ਼ ਕਰਕੇ ਲੱਗੀ ਹੈਗੀ ਹੈ, ਠੀਕ ਹੈ। ਉਹੀ ਚੀਜ਼ਾਂ ਮੈਂ ਇਹਦੇ ਵਿੱਚ ਯੂਜ਼ ਕੀਤੀਆਂ, ਠੀਕ, ਅਤੇ ਬਸ ਇਹੀ ਹੈਗਾ।
ਅੱਛਾ, ਆਏ ਦਿਨ ਹੀ ਅਸੀਂ ਦੇਖਦੇ ਹਾਂ ਕਿ ਕੁਝ ਵੀ ਖਾਸ ਦਿਨ ਹੁੰਦਾ ਹੈ ਤੇ ਉਸ ਦਿਨ ਦੇ ਨਾਲ ਜੁੜੀਆਂ ਹੋਈਆਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਤਿਆਰ ਕਰ ਦਿੰਦੇ ਹੋ ਕਿ ਜਿਹੜੀਆਂ ਆਮ ਬੰਦਾ ਸੋਚ ਵੀ ਨਹੀਂ ਸਕਦਾ ਇਹ ਇਸ ਤਰੀਕੇ ਦੇ ਨਾਲ ਹੋ ਸਕਦਾ ਹੈ। ਉਹ ਸਾਰੀਆਂ ਚੀਜ਼ਾਂ ਜਦੋਂ ਤਿਆਰ ਕਰਦੇ ਹੋ, ਉਹ ਕਿਵੇਂ ਸੋਚਦੇ ਹੁੰਦੇ ਕਿ ਆਹ ਚੀਜ਼ ਇਸ ਤਿਉਹਾਰ 'ਤੇ ਇਹ ਸੂਟ ਕਰੇਗੀ? ਇਹ ਨਹੀਂ ਕਿ ਜੇ ਪਿਛਲੇ ਸਾਲ ਤੁਸੀਂ ਇਹ ਵਾਲਾ ਪੈਟਰਨ ਯੂਜ਼ ਕੀਤਾ ਤੇ ਇਸ ਸਾਲ ਮਤਲਬ ਕਿ ਉਹੀ ਹੋਣਾ, ਕੁਝ ਨਵਾਂ ਹੀ ਲੈ ਕੇ ਆਉਂਦੇ ਹੋ।
ਐਕਚੁਅਲੀ ਅਗਰ ਮੈਂ ਦੇਖਾਂ ਤਾਂ ਹਰ ਇੱਕ ਤਿਉਹਾਰ ਕਿਸੇ ਨਾ ਕਿਸੇ ਚੀਜ਼ ਕਰਕੇ ਹੁੰਦਾ ਹੈਗਾ, ਠੀਕ ਹੈ। ਔਰ ਉਹ ਚੀਜ਼ ਨੂੰ ਜਿਹੜਾ ਹੈਗਾ, ਉਹ ਚੀਜ਼ ਕੋਈ ਤਾਂ ਹੋਊਗੀ, ਠੀਕ ਹੈ, ਫਿਜ਼ੀਕਲ ਹੋਊਗੀ, ਜਿਹਨੂੰ ਆਪਾਂ ਟੱਚ ਕਰ ਸਕਦੇ ਹੈਗੇ ਹਾਂ, ਠੀਕ ਹੈ। ਉਹਨੂੰ ਮੈਂ ਮੀਡੀਅਮ ਬਣਾ ਕੇ ਜਿਹੜਾ ਹੈਗਾ ਅਗਲਾ ਆਰਟ ਵਰਕ ਬਣਾਉਂਦਾ ਹੈਗਾ।
ਜੀ।
ਜੀ।
ਅੱਛਾ, ਆਪਣੀ ਆਰਟ ਨੂੰ ਆਪਣੇ ਦਿਨ ਦੇ ਵਿੱਚ ਕਿੰਨੇ ਘੰਟੇ ਦਿੰਦੇ ਹੋ?
ਇਹਦੇ ਵਿੱਚ ਕੋਈ ਆਨਸਰ ਨਹੀਂ ਹੈਗਾ। ਕਈ ਵਾਰ ਸਾਰਾ ਦਿਨ ਲੱਗ ਜਾਂਦਾ ਹੈਗਾ, ਠੀਕ ਹੈ। ਕਈ ਵਾਰ ਅੱਜ ਕੀਤਾ, 4 ਦਿਨ ਨਹੀਂ ਕੀਤਾ, ਠੀਕ ਹੈ, ਇੱਦਾਂ ਚੱਲਦਾ ਹੈਗਾ, ਠੀਕ।
ਓਕੇ।
ਕੋਈ ਮਤਲਬ ਇਹਦੇ ਵਿੱਚ ਫਿਕਸ ਪੈਟਰਨ ਨਹੀਂ ਹੈਗਾ, ਡਿਪੈਂਡ ਕਰਦਾ ਹੈਗਾ ਕਿ ਮਤਲਬ ਅਰਜੈਂਸੀ, ਟਾਈਮ ਉਹ ਕਿੰਨਾ ਹੈਗਾ।
ਜੀ। ਓਕੇ।
ਜੀ।
ਤੇ ਜਿਸ ਤਰੀਕੇ ਦੇ ਨਾਲ ਤੁਸੀਂ Punjab ਦੇ ਜ਼ਿਲ੍ਹਾ ਜਲੰਧਰ ਦੇ ਵਿੱਚ ਰਹਿੰਦੇ ਹੋ ਤੇ ਇੰਨਾ ਸੋਹਣਾ ਤੁਸੀਂ ਆਰਟ ਕਰਦੇ ਪਏ ਹੋ, ਜਿਹੜੇ ਆਰਟਿਸਟ ਨੇ ਹਮੇਸ਼ਾ ਗਿਲੇ ਸ਼ਿਕਵੇ ਕਰਦੇ ਨੇ ਕਿ ਹਾਂ ਵੀ ਸਾਡਾ ਇੰਡੀਆ ਦੇ ਵਿੱਚ ਫਿਊਚਰ ਨਹੀਂ ਹੈ, ਸਾਡਾ Punjab ਦੇ ਵਿੱਚ ਫਿਊਚਰ ਨਹੀਂ ਹੈ, ਇਸ ਕਰਕੇ ਸਾਨੂੰ ਫੋਰਨ ਜਾਣਾ ਚਾਹੀਦਾ, ਸਾਡੀ ਉੱਥੇ ਕਦਰ ਹੁੰਦੀ ਹੈ। ਤੁਸੀਂ ਦੱਸੋ ਕਿ ਤੁਹਾਡੀ ਆਰਟ ਦੀ ਇੱਥੇ ਕਦਰ ਹੁੰਦੀ ਜਾਂ ਫਿਰ ਨਹੀਂ, ਜਿਹੜਾ ਤੁਸੀਂ ਮਤਲਬ ਕਿ ਜਿਹੜਾ ਤੁਹਾਡੀ ਮਿਹਨਤ ਦਾ ਮੁੱਲ ਆ ਤੁਹਾਨੂੰ ਮਿਲ ਜਾਂਦਾ?
ਹਾਂ ਬਿਲਕੁਲ, ਇਹਦੇ ਵਿੱਚ ਦੇਖੋ ਸਭ ਤੋਂ ਪਹਿਲੀ ਗੱਲ ਜਿਹੜੀ ਕਦਰ ਹੁੰਦੀ ਹੈਗੀ ਹੈ, ਇੱਦਾਂ ਕੁਛ ਵੀ ਨਹੀਂ ਹੈਗਾ, ਠੀਕ ਹੈ। ਇਹ ਤਾਂ ਉਹ ਗੱਲ ਹੋ ਗਈ ਕਿ ਬੰਦਾ ਗ੍ਰੈਜੂਏਸ਼ਨ ਕਰਦਾ ਪਿਆ ਹੈਗਾ ਅਤੇ ਉਹ ਆਹ ਪੁੱਛਣ ਗਿਆ ਕਿ ਮੈਨੂੰ ਇੱਦਾਂ ਦਾ ਕੋਰਸ ਦੱਸੋ ਕਿ ਜਿਹਦੀ ਅੱਗੇ ਫਿਊਚਰ ਵੈਲਿਊ ਹੋਵੇ, ਠੀਕ ਹੈ। ਵੈਲਿਊ ਹਰ ਇੱਕ ਚੀਜ਼ ਦੀ ਬਣਾਉਣੀ ਪੈਂਦੀ ਹੈਗੀ ਹੈ, ਠੀਕ ਹੈ। ਨੰਬਰ 2, ਮੈਂ ਇੱਥੇ ਜਾਂ ਮੈਂ ਕਿਤੇ ਵੀ ਹੋਵਾਂ, ਮੈਂ ਸੈਟਿਸਫਾਈਡ ਹੈਗਾ।
ਓਕੇ।
ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਬਹੁਤ ਵਧੀਆ ਆਰਟਿਸਟ ਹੋ ਤੇ ਕਿਸੇ ਕੋਲ ਕੋਈ ਉਮੀਦ ਹੈ ਤੁਹਾਨੂੰ ਕਿ ਹਾਂ ਵੀ ਮੇਰੀ ਆਰਟ ਵਾਸਤੇ ਮੈਨੂੰ ਮਤਲਬ ਕੁਛ ਐਪਰੀਸੀਏਸ਼ਨ ਮਿਲਣਾ ਚਾਹੀਦਾ ਜਾਂ ਕੁਛ ਅਵਾਰਡ ਮਿਲਣਾ ਚਾਹੀਦਾ, ਕੁਛ ਇੱਦਾਂ ਦਾ ਸਰਕਾਰ ਕੋਲੇ, ਪ੍ਰਸ਼ਾਸਨ ਦੇ ਕੋਲ?
ਨਹੀਂ, ਇਹ ਜਿਹੜੀ ਆਰਟ ਹੈਗੀ ਹੈ, ਦੇਖੋ, ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਮੈਂ ਆਰਟ ਇਸ ਕਰਕੇ ਨਹੀਂ ਕਰਦਾ ਪਿਆ ਇਹਨੂੰ ਕੰਟੀਨਿਊ ਕਿ ਮੇਰੀ ਕੋਈ ਅਵਾਰਡ ਹੋਵੇ, ਅਵਾਰਡ ਮਿਲੇ, ਠੀਕ ਹੈ। ਮੇਰੀ ਬਹੁਤ ਵੱਡੀ ਜਰਨੀ ਹੈਗੀ ਆ ਅੱਜ ਦੀ ਡੇਟ ਵਿੱਚ, ਮੋਸਟਲੀ ਮੈਨੂੰ 10 ਸਾਲ ਹੋਣ ਲੱਗੇ ਆ, ਠੀਕ ਹੈ। ਬਟ ਮੈਂ ਕਦੀ ਆਹ ਸੋਚਿਆ ਹੀ ਨਹੀਂ ਕਿ ਮੈਨੂੰ ਅਵਾਰਡ ਮਿਲੇ, ਠੀਕ ਹੈ। ਜੇ ਮੰਨ ਲਓ ਅਵਾਰਡ ਦਾ ਹੀ ਮੈਂ ਸੋਚਿਆ ਹੁੰਦਾ ਤਾਂ ਉਹ ਮੈਂ ਪਹਿਲੇ ਸਾਲ ਵਿੱਚ ਜਾਂ ਦੂਜੇ ਸਾਲ ਵਿੱਚ ਬੰਦ ਕਰ ਚੁੱਕਾ ਹੁੰਦਾ, ਠੀਕ ਹੈ। ਇੱਦਾਂ ਕੁਛ ਵੀ ਨਹੀਂ ਹੁੰਦਾ, ਠੀਕ। ਹਾਂ, ਜਿੱਦਾਂ ਤੁਸੀਂ ਇਸ ਵੇਲੇ ਦੋ ਮੇਰੇ ਕੰਸੈਪਟ ਦੇਖੇ, ਠੀਕ ਹੈ। ਤੁਸੀਂ ਆਹ ਚੀਜ਼ ਦੇਖੋ, ਇਹ ਜਿਹੜਾ ਕੰਮ ਹੈਗਾ ਨਾ, ਇਹ ਅਵੇਅਰਨੈਸ ਵਾਸਤੇ ਹੈਗਾ, for the betterment of society.
ਜੀ ਬਿਲਕੁਲ।
ਠੀਕ ਹੈ, ਨਾਟ ਫੋਰ ਕਿ ਮੈਨੂੰ ਅਵਾਰਡ ਮਿਲੇ, ਠੀਕ। ਮਤਲਬ ਮੇਰਾ ਮਾਈਂਡ ਸੈਟ ਹੈਗਾ।
ਜੀ। ਅੱਛਾ, ਇਹ ਜਿਹੜੀਆਂ ਚੀਜ਼ਾਂ ਤਿਆਰ ਕਰਦੇ ਹੋ, ਇਹਨਾਂ ਨੂੰ ਕਿੱਥੇ ਫਿਰ ਰੱਖਦੇ ਹੋ, ਮਤਲਬ ਕਿ ਕਿੱਥੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਜੋ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ?
ਦੇਖੋ, ਇਹਦੇ ਵਿੱਚ ਆਹ ਹੁੰਦਾ ਹੈਗਾ ਕਿ ਜਿਹੜੇ ਆਰਟ ਵਰਕਸ ਹੈਗੇ ਉਹ ਐਗਜ਼ੀਬਿਟ ਕੀਤੇ, ਕਈ ਕਿਤੇ ਸ਼ੋਕੇਸ ਕੀਤੇ, ਹਾਂ। ਉਹ ਤੋਂ ਬਾਅਦ 'ਚੋਂ ਜਿਹੜਾ ਹੈਗਾ ਕੋਈ ਆਰਟ ਵਰਕ ਦੀ ਆਪਣੀ ਲਾਈਫ ਵੈਲਿਊ ਹੁੰਦੀ ਹੈਗੀ ਹੈ, ਠੀਕ। ਅਤੇ ਜੇ ਉਹ ਖਰਾਬ ਨਹੀਂ ਹੋਏ ਤਾਂ ਉਹਨੂੰ ਮੈਂ ਆਪਣੇ ਕੋਲ ਸੰਭਾਲ ਕੇ ਰੱਖ ਲੈਂਦਾ ਜੀ।
ਅੱਛਾ, ਕਦੇ ਇੱਦਾਂ ਹੋਇਆ ਤੁਹਾਡਾ ਬਣਾਈ ਹੋਈ ਚੀਜ਼ ਕਦੇ ਖਰਾਬ ਹੋ ਗਈ ਹੋਵੇ, ਤੁਹਾਨੂੰ ਮਤਲਬ ਬਹੁਤ ਜ਼ਿਆਦਾ ਦੁੱਖ ਹੋਇਆ ਹੋਵੇ ਕਿ ਮੈਂ ਇੰਨੀ ਮਿਹਨਤ ਲਾ ਕੇ ਇਹ ਚੀਜ਼ ਤਿਆਰ ਕੀਤੀ ਸੀ ਤੇ ਅੱਜ ਇਹਦਾ ਮਤਲਬ ਇਹ ਹਾਲ ਹੋ ਗਿਆ?
ਦੇਖੋ, ਖਰਾਬ ਕਾਫੀ ਵਾਰ ਹੋਈਆਂ ਚੀਜ਼ਾਂ, ਠੀਕ ਹੈ। ਹਾਂ, ਦੁੱਖ ਇਹ ਨਾ ਇਨੀਸ਼ੀਅਲੀ ਹੁੰਦਾ ਹੈਗਾ, ਜਿੱਦਾਂ ਮੈਂ ਕਿਹਾ ਤਾਂ 10 ਸਾਲ ਦੀ ਜਰਨੀ, ਠੀਕ ਹੈ। ਕੁਛ ਟਾਈਮ ਬਾਅਦ ਆ ਕੇ ਨਾ ਫਰਕ ਨਹੀਂ ਪੈਂਦਾ ਆਹ ਚੀਜ਼ ਨਾਲ, ਠੀਕ, ਕਿਉਂਕਿ ਜਿਹੜਾ ਟਾਈਮ ਹੈਗਾ ਉਹ ਬੜੀ ਤੇਜ਼ੀ ਨਾਲ ਬੀਤਦਾ ਹੈਗਾ, ਠੀਕ। ਔਰ ਅੱਜ ਜੇ ਮੈਂ ਆਹ ਕੀਤਾ ਹੈਗਾ, ਆਹ ਦੋ ਪ੍ਰੋਜੈਕਟ, ਠੀਕ, ਆਉਣ ਵਾਲੇ ਦਿਨਾਂ 'ਚ ਹੋਰ ਨਵਾਂ ਪ੍ਰੋਜੈਕਟ ਆਊਗਾ, ਠੀਕ ਹੈ। ਉਹ ਤੋਂ ਅਗਲੇ ਟਾਈਮ ਵਿੱਚ ਹੋਰ ਨਵਾਂ ਪ੍ਰੋਜੈਕਟ ਆਊਗਾ। ਜੇ ਮੈਂ ਪਿਛਲੇ ਨੂੰ ਲੈ ਕੇ ਬਹਿ ਗਿਆ ਨਾ, ਠੀਕ, ਫਿਰ ਮੈਂ ਅਗਲਾ ਪ੍ਰੋਜੈਕਟ ਨਹੀਂ ਕਰ ਪਾਊਂਗਾ।
ਜੀ। ਅੱਛਾ, ਅੱਜ Basant panchmi ਦਾ ਤਿਉਹਾਰ ਹੈ ਤੇ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੀ ਸੁਨੇਹਾ ਦੋਗੇ?
ਸਾਰੀ ਆਡੀਅੰਸ ਨੂੰ Basant panchmi ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਨੰਬਰ 2, ਜਿਹੜਾ ਮੈਂ ਇੱਕ ਇੱਥੇ ਅਵੇਅਰਨੈਸ ਦਾ ਆਰਟ ਵਰਕ ਬਣਾਇਆ ਹੈਗਾ ਕਿ ਗੱਟੂ ਨਾ ਯੂਜ਼ ਕਰਿਓ, ਠੀਕ ਹੈ। Thank you.
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ। ਸੋ Basant panchmi ਦਾ ਤਿਉਹਾਰ ਹੈ ਤੇ ਅੱਜ ਬਹੁਤ ਹੀ ਖੂਬਸੂਰਤ ਸੁਨੇਹਾ ਵਰੁਣ ਟੰਡਨ ਜੀ ਨੇ ਸਾਡੀ ਆਡੀਅੰਸ ਦੇ ਨਾਲ ਸਾਂਝਾ ਕੀਤਾ ਕਿ ਤੁਸੀਂ ਇਸ ਦਿਨ ਭੁੱਲ ਕੇ ਵੀ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਨਾ, ਕਿਉਂਕਿ ਇਹ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਖਤਮ ਕਰ ਸਕਦੀ ਹੈ। ਤੇ ਨਾਲ ਦੀ ਨਾਲ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਵੀਡੀਓ ਨੂੰ ਲੈ ਕੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਧੰਨਵਾਦ।